ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਜਿਹਦੇ 'ਚ ਆਪਾਂ ਤੁਹਾਨੂੰ ਦੱਸਾਂਗੇ ਪਲੇਟਾਂ ਬਾਰੇ, ਕਿ ਕਮੀਜ਼ ਨੂੰ ਪਲੇਟਾਂ ਕਿਵੇਂ ਪਾਈਦੀਆਂ ਤੇ ਉਹਦੇ ਨਿਸ਼ਾਨ ਕਿਵੇਂ ਲਾਈਦੇ ਆ। ਉਹਦੀ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ, ਪਲੇਟਾਂ ਕਿਵੇਂ ਪਾਉਣੀਆਂ ਤੇ ਨਿਸ਼ਾਨ ਕਿਵੇਂ ਲਾਉਣੇ ਆ। ਤੇ ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਸਾਡੀ ਵੀਡੀਓ ਵੇਖਦੀਆਂ ਨੇ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੇ ਕਮੈਂਟ ਦੀ ਵੇਟ ਰਹਿੰਦੀ ਹੈ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਸਾਡੀ ਵੀਡੀਓ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ, ਇਹ ਆਪਾਂ ਸ਼ਰਟ ਦੀ ਕਟਿੰਗ ਕਰ ਰੱਖੀ ਹੈ। ਇਹ ਸ਼ਰਟ ਦੀ ਫਰੰਟ ਸਾਈਡ ਹੈ ਤੇ ਇਹਦੇ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਪਲੇਟ ਕਿੱਦਾਂ ਪਾਣੇ ਨੇ ਤੇ ਨਿਸ਼ਾਨ ਕਿਵੇਂ ਲਾਉਣੇ ਨੇ। ਇਹਨਾਂ ਦੇ ਨਿਸ਼ਾਨ ਆਪਾਂ ਸਾਢੇ ਬਾਰਾਂ ਇੰਚ, ਬਾਰਾਂ ਇੰਚ ਤੇ, ਸੌਰੀ, ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਾਉਣੇ ਨੇ ਇਹਨਾਂ ਦੇ। ਨਿਸ਼ਾਨ ਆਪਾਂ ਨਿਸ਼ਾਨ ਆਪਾਂ ਇੱਥੋਂ ਲਾਉਣਾ। ਇਹ ਆਪਾਂ ਜਿਹੜਾ ਡਾਊਨ ਕਰ ਰੱਖਿਆ ਨਾ, ਇਧਰੋਂ ਨਹੀਂ ਲਾਉਣਾ, ਜਿੱਥੋਂ ਆਪਣਾ ਪੂਰਾ ਬਰਾਬਰ ਹੈ ਉੱਥੋਂ ਨਿਸ਼ਾਨ ਲਾਈਦਾ। ਇੱਥੋਂ ਆਪਾਂ ਨਿਸ਼ਾਨ ਲਾ ਕੇ ਵੇਖਣਾ। ਇਹ ਬਾਰਾਂ ਇੰਚ ਤੇ ਨਿਸ਼ਾਨ ਹੈ। ਇਹ ਬਾਰਾਂ ਇੰਚ ਤੇ ਪਲੇਟ ਪਾਵਾਂਗੇ ਆਪਾਂ ਤੇ ਤਿਆਰ ਸ਼ਰਟ ਤਿਆਰ ਹੋ ਜੂਗੀ ਤਾਂ ਸਾਢੇ ਗਿਆਰਾਂ ਇੰਚ ਰਹਿਣਗੇ। ਇੱਥੇ ਆਪਾਂ ਇਦਾਂ ਨਿਸ਼ਾਨ ਲਾਉਣਾ ਹੈ ਬਾਰਾਂ ਇੰਚ ਤੇ। ਇਹ ਬਾਰਾਂ ਇੰਚ ਤੇ ਨਿਸ਼ਾਨ ਲਾਇਆ। ਉਸ ਤੋਂ ਬਾਅਦ ਇਧਰੋਂ ਨਿਸ਼ਾਨ ਲਾਉਣਾ ਹੈ ਸਾਢੇ ਤਿੰਨ ਇੰਚ ਤੇ। ਇਹ ਨਿਸ਼ਾਨ ਲਾਤਾ ਆਪਾਂ ਤੇ ਪਲੇਟ ਪਾਵਾਂਗੇ ਆਪਾਂ ਸੱਤ ਇੰਚ ਦਾ ਵੀ ਪਲੇਟ ਪਾ ਲਈਦਾ, ਸਾਢੇ ਛੇ ਦਾ ਵੀ, ਪੌਣੇ ਸੱਤ ਦਾ ਵੀ। ਇਹ ਪੌਣੇ ਸੱਤ ਦਾ ਨਿਸ਼ਾਨ ਹੈ ਇਹ, ਤੇ ਇਧਰੋਂ ਵੀ ਆਪਾਂ ਸਾਢੇ ਤਿੰਨ ਇੰਚ ਹੀ ਲੈਣਾ। ਇਹਨੂੰ ਮੈਂ ਤੁਹਾਨੂੰ ਡਾਰਕ ਕਰਕੇ ਵਿਖਾ ਦਿੰਨੀ ਆ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਕਿ ਇੱਥੋਂ ਬਰਾਬਰ ਹੋਣਾ ਚਾਹੀਦਾ, ਯਾਨੀ ਕਿ ਇਹ ਆਪਣਾ ਸੈਂਟਰ ਸਹੀ ਲੈਣਾ। ਡਾਰਕ ਕਰ ਦੇਣੀ, ਨਿਸ਼ਾਨ ਸਹੀ ਨਜ਼ਰ ਆਊਗਾ ਫਿਰ। ਇਹ ਆਪਾਂ ਨਿਸ਼ਾਨ ਲਾਇਆ, ਇਹ ਨਿਸ਼ਾਨ ਇੱਥੋਂ ਸ਼ੁਰੂ ਹੈ, ਪਲੇਟ ਇੱਥੇ ਖਤਮ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਇਹ ਮੈਂ ਇਹ ਨਿਸ਼ਾਨ ਜਿਹੜਾ ਮੈਂ ਇਹ ਸੈਂਟਰ ਦਾ ਲਾਇਆ, ਇਹ ਆਪਾਂ ਜਦੋਂ ਪਲੇਟ ਪਾਉਣਾ ਤਾਂ ਆਪਾਂ ਨੂੰ ਈਜ਼ੀ ਹੋ ਜਾਂਦਾ, ਇਸ ਕਰਕੇ ਆਪਾਂ ਇਹ ਸੈਂਟਰ ਦਾ ਨਿਸ਼ਾਨ ਲਾ ਜ਼ਰੂਰ ਲਾਉਣਾ। ਫਿਰ ਕੀ ਕਰਨਾ, ਇਹ ਪਲੇਟ ਆਪਾਂ ਇੱਥੋਂ ਪਾਉਣਾ ਅੱਧੇ ਇੰਚ ਦਾ, ਅੱਧੇ ਤੋਂ ਥੋੜਾ ਘੱਟ ਹੀ ਰੱਖ ਸਕ ਰੱਖਣਾ, ਅੱਧੇ ਤੋਂ ਥੋੜਾ ਜਿਹਾ ਘੱਟ ਰੱਖਣਾ। ਤੇ ਇੱਥੇ ਨਿਸ਼ਾਨ ਲਾ ਲੈਣਾ ਆਪਾਂ ਪਹਿਲੋਂ, ਅੱਧਾ ਲਾ ਲਓ ਚਾਹੇ ਅੱਧੇ ਤੋਂ ਥੋੜਾ ਜਿਹਾ ਘੱਟ ਲਾ ਲਓ। ਫਿਰ ਇਹਨੂੰ ਇੱਧਰ ਵੈਸੇ ਮੈਂ ਇਹ ਨਿਸ਼ਾਨ ਨਹੀਂ ਲਾਉਂਦੀ, ਜਿਹੜੇ ਜਿਹੜੀਆਂ ਮੇਰੀਆਂ ਭੈਣਾਂ ਹਜੇ ਸਟਾਰਟਿੰਗ ਸਿੱਖਦੀਆਂ ਨੇ ਉਹ ਇਹ ਨਿਸ਼ਾਨ ਲਾ ਲਿਆ ਕਰਨ, ਕਿਉਂਕਿ ਈਜ਼ੀ ਰਹਿੰਦਾ ਪਲੇਟ ਪਾਉਣਾ। ਮੈਂ ਸਿਰਫ ਸੈਂਟਰ ਦਾ ਨਿਸ਼ਾਨ ਲਾਉਣੀ ਆ। ਆਪਾਂ ਇੱਥੋਂ ਸ਼ੁਰੂ ਕਰਨਾ, ਹੌਲੀ ਹੌਲੀ ਵਧਾਉਣਾ ਇਹਨੂੰ। ਇੱਥੇ ਲਿਆ ਕੇ ਪੂਰਾ ਅੱਧਾ ਇੰਚ ਵਧਾਉਣਾ ਹੈ। ਇੱਥੋਂ ਘੱਟ ਘੱਟ ਹੋਣਾ, ਇੱਥੋਂ ਘੱਟ ਹੋਣਾ ਚਾਹੀਦਾ। ਇੱਥੇ ਅੱਧਾ ਇੰਚ ਨਹੀਂ ਹੋਣਾ ਚਾਹੀਦਾ, ਅੱਧਾ ਇੰਚ ਇੱਥੇ ਆ ਕੇ ਹੋਣਾ ਚਾਹੀਦਾ। ਇੱਥੋਂ ਹੌਲੀ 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 ਘੱਟ ਘੱਟ ਜਾਣਾ ਇੱਥੇ ਤੱਕ। ਸਹੀ ਪਲੇਟ ਦਾ ਨਿਸ਼ਾਨ ਇਹ ਹੈ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਕਿ ਇੱਥੇ ਕਈ ਇੱਥੋਂ ਵੀ ਅੱਧਾ ਇੰਚ ਹੀ ਕਰ ਦਿੰਦੀਆਂ ਨੇ, ਸਿਰਫ ਅੱਧਾ ਇੰਚ ਇੱਥੋਂ ਹੀ ਰਹਿਣਾ ਚਾਹੀਦਾ ਜਦੋਂ ਆਪਾਂ ਇੱਧਰ ਘਟਦੇ ਜਾਣਾ। ਇਹ ਮੇਰੇ ਕੋਲੋਂ ਵੀ ਥੋੜਾ ਜਿਹਾ, ਕਿਉਂਕਿ ਮੈਨੂੰ ਮੈਂ ਤਾਂ ਪਲੇਟ ਬਿਨਾਂ ਨਿਸ਼ਾਨ ਲਾਈ ਪਾ ਲੈਂਦੀ ਆ ਇੱਦਾਂ। ਇਹ ਸਹੀ ਨਿਸ਼ਾਨ ਹੈ ਪਲੇਟ ਦਾ। ਤੇ ਹੁਣ ਆਪਾਂ ਛੋਟੀਆਂ ਪਲੇਟਾਂ ਦੇ ਨਿਸ਼ਾਨ ਲੱਗਾਂਗੇ ਲਾਵਾਂਗੇ। ਜਿਹੜੀਆਂ ਛੋਟੀਆਂ ਪਲੇਟਾਂ ਹੈਗੀਆਂ ਨੇ, ਉਹ ਆਪਾਂ ਜਿਹੜੀ ਇਹ ਵਾਲੀ ਪਲੇਟ ਪਾਈ ਦੀ ਹੈ, ਮੈਂ ਇੱਥੋਂ ਰੱਖਦੀ ਹਾਂ ਸਾਢੇ ਨੋਰਮਲ, ਮੈਂ ਇੱਥੋਂ ਸਾਢੇ ਛੇ ਇੰਚ ਰੱਖਦੀ ਹਾਂ। ਨੋਰਮਲ ਸਾਈਜ਼ ਸਾਢੇ ਛੇ ਇੰਚ ਤੇ ਇੱਥੇ ਨਿਸ਼ਾਨ ਲਾਈਦਾ। ਤੇ ਜਿਹੜਾ ਕੋਈ ਵੱਡਾ ਸਾਈਜ਼ ਹੈ ਉਹਨਾਂ ਦੇ ਆਪਾਂ ਸੱਤ ਤੇ। ਇਹ ਥੋੜਾ ਨਾਪ ਵੱਡੇ ਨਾਪ ਦਾ ਸੂਟ ਹੈ, ਤਾਂ ਆਪਾਂ ਇਹਨਾਂ ਦਾ ਨਿਸ਼ਾਨ ਇਹ ਇੱਥੋਂ ਤੁਸੀਂ ਇਹ ਗੋਲਾਈ ਨਾਪ ਲੈਣੀ ਹੈ। ਇਹ ਆਪਾਂ ਲਾਇਆ ਸੱਤ ਤੇ ਨਿਸ਼ਾਨ ਲਾ ਰੱਖਿਆ, ਇੱਥੇ ਸੱਤ ਤੇ ਨਿਸ਼ਾਨ ਲਾ ਲਿਆ। ਤੇ ਉਸ ਤੋਂ ਬਾਅਦ ਜਿਹੜਾ ਇਹ ਨਿਸ਼ਾਨ ਹੈ ਆਪਾਂ ਉਹ ਵੀ ਲਾਉਂਦੇ ਆ। ਤੇ ਇਹ ਜਿਹੜਾ ਇਹ ਵਾਲਾ ਸਾਈਡ ਵਾਲਾ ਪਲੇਟ ਹੈ, ਪਹਿਲਾਂ ਆਪਾਂ ਇਹਦਾ ਨਿਸ਼ਾਨ ਲਾ ਲੈਣਾ। ਸਭ ਤੋਂ ਪਹਿਲਾਂ ਇਹ ਨਿਸ਼ਾਨ ਲੱਗਣਗੇ, ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਇਹ ਨਿਸ਼ਾਨ ਲੱਗੂਗਾ, ਸਭ ਤੋਂ ਲਾਸਟ 'ਚ ਇਹ ਵਾਲਾ ਨਿਸ਼ਾਨ ਲੱਗਦਾ। ਜਿਹੜਾ ਆਪਾਂ ਇਹ ਨਿਸ਼ਾਨ ਗੈਪ ਆਪਾਂ ਰੱਖਣਾ ਇਹਨਾਂ ਦਾ ਪੌਣੇ ਦੋ ਇੰਚ। ਇਹਨਾਂ ਦੇ ਵਿੱਚ ਗੈਪ, ਅਗਰ ਤਾਂ ਕੋਈ ਬੰਦਾ ਕੋਈ ਲੇਡੀਜ਼ ਪਤਲੀ ਹੈ, ਬਿਲਕੁਲ ਪਤਲੀ, ਤਾਂ ਉਹਦਾ ਆਪਾਂ ਗੈਪ ਦੇਵਾਂਗੇ ਡੇਢ ਇੰਚ, ਤੇ ਬਾਕੀ ਸਭ ਦਾ ਗੈਪ ਪੌਣੇ ਦੋ ਇੰਚ, ਦੋ ਵੀ ਦੇ ਸਕਦੇ ਰੱਖ ਸਕਦੇ ਹੋ ਤੇ ਪੌਣੇ ਦੋ ਇੰਚ। ਇਹਦਾ ਪੌਣੇ ਦੋ ਇੰਚ ਇਹਨਾਂ ਦਾ ਗੈਪ ਹੈ। ਤੇ ਜਿਹੜਾ ਇਹ ਵਾਲਾ ਪਲੇਟ ਹੈ, ਜਿਹੜਾ ਇਹ ਵਾਲਾ ਪਲੇਟ ਹੈ, ਇਸ ਪਲੇਟ ਤੋਂ ਅੱਧਾ ਇੰਚ ਨੀਵਾਂ ਪਾਉਣਾ। ਇਹ ਵਾਲਾ ਪਲੇਟ ਇਸ ਪਲੇਟ ਤੋਂ ਅੱਧਾ ਇੰਚ ਨੀਵਾਂ ਪਾਉਣਾ, ਯਾਨੀ ਕਿ ਆਪਾਂ ਇੱਥੋਂ ਵੇਖ ਲੈਣਾ, ਅੱਧਾ ਇੰਚ ਨੀਵਾਂ ਇਹ ਹੋ ਗਿਆ। ਤੇ ਇਹਦੀ ਬਿਲਕੁਲ ਸੇ ਤੇ ਸਿੱਧਾ ਇਹ ਵਾਲਾ ਪਲੇਟ ਪਾਇਆ ਆਪਾਂ। ਫਿਰ ਇੱਥੇ ਇੰਚੀ ਟੇਪ ਰੱਖ ਕੇ, ਇੱਧਰ ਨੂੰ ਰੱਖ, ਇੱਥੇ ਇੰਚੀ ਟੇਪ ਰੱਖ ਕੇ ਫਿਰ ਪੌਣੇ ਦੋ ਚ ਦੋ ਤੇ ਆਪਾਂ ਇੱਧਰ ਨਿਸ਼ਾਨ ਲਾਇਆ। ਇੱਥੋਂ ਪੌਣੇ ਦੋ ਤੇ ਆਪਾਂ ਇੱਧਰ ਪੌਣੇ ਦੋ ਗੈਪ ਲਿਆ, ਇੱਥੇ ਨਿਸ਼ਾਨ ਲਾਇਆ। ਇਹ ਤਿੰਨੋਂ ਪਲੇਟਾਂ ਦੇ ਨਿਸ਼ਾਨ ਹੋ ਗਏ, ਇੱਕ ਆਹ ਨਿਸ਼ਾਨ ਹੋ ਗਿਆ, ਇੱਕ ਆਹ। ਮੈਂ ਸਿਰਫ ਡੋਟਸ ਹੀ ਲਾਉਣੀ ਆ, ਇਹ ਮੈਂ ਤੁਹਾਨੂੰ ਸਮਝਾਉਣ ਦਾ ਕਰਕੇ ਨਿਸ਼ਾਨ ਲਾਇਆ। ਇੱਕ ਇਹ ਨਿਸ਼ਾਨ ਹੋ ਗਿਆ, ਸੈਕਿੰਡ ਨਿਸ਼ਾਨ ਇਹ ਹੋ ਗਿਆ ਤੇ ਥਰਡ ਨਿਸ਼ਾਨ ਇਹ ਹੋ ਗਿਆ। ਤੇ ਜਿਹੜਾ ਆਪਾਂ ਇਹ ਇੱਥੇ ਸੱਤ ਰੱਖਿਆ ਸੀਗਾ, ਇਹਦੇ ਨਾਲ ਇਸ ਨਿਸ਼ਾਨ ਨੂੰ ਮਿਲਾ ਦੇਣਾ। ਹੁਣ ਰਹਿ ਗਿਆ ਇਹ ਨਿਸ਼ਾਨ ਕਿ ਜਿਹੜਾ ਇਹ ਇਹ ਵਾਲਾ ਸਾਈਡ ਵਾਲਾ ਪਲੇਟ ਪਾਇਆ ਤੇ ਉਹ ਆਪਾਂ ਇਹ ਵਾਲਾ ਨਿਸ਼ਾਨ ਕਿੰਨੇ ਇੰਚ ਤੇ ਲਾਉਣਾ। ਵੇਖੋ, ਇਹ ਵਾਲਾ ਨਿਸ਼ਾਨ ਪਲੇਟਾਂ ਦੇ ਹਿਸਾਬ ਨਾਲ ਹੁੰਦਾ। ਕਈਆਂ ਦੀਆਂ ਪਲੇਟਾਂ ਉੱਚੀਆਂ ਹੁੰਦੀਆਂ, ਅੱਠ ਇੰਚ ਤੇ ਹੁੰਦੀਆਂ, ਕਈਆਂ ਦੀਆਂ ਨੌਂ ਤੇ, ਕਈਆਂ ਦੀਆਂ ਦਸ ਤੇ, ਕਈਆਂ ਦੀਆਂ ਗਿਆਰਾਂ ਤੇ, ਕਈਆਂ ਦੀਆਂ ਬਾਰਾਂ ਤੇ। ਉਸ ਹਿਸਾਬ ਨਾਲ ਇਹ ਵਾਲਾ ਨਿਸ਼ਾਨ ਹੁੰਦਾ ਹੈ। ਪਰ ਆਪਾਂ ਧਿਆਨ ਇਹ ਰੱਖਣਾ ਹੈ ਕਿ ਕਈਆਂ ਦਾ ਇਹ ਨਿਸ਼ਾਨ ਬਿਲਕੁਲ ਸਿੱਧਾ ਹੀ ਹੁੰਦਾ ਹੈ। ਬਿਲਕੁਲ ਸਿੱਧਾ ਨਹੀਂ ਹੋਣਾ ਚਾਹੀਦਾ, ਥੋੜਾ ਨਿਸ਼ਾਨ ਆਪਾਂ ਇਹਨੂੰ ਟੇਢਾ ਰੱਖਣਾ ਹੈ। ਤਾਂ ਇਹਦਾ ਗੈਪ ਹੈ, ਮੈਂ ਤੁਹਾਨੂੰ ਦੱਸਦੀ, ਇਹ ਅੱਠ ਇੰਚ ਤੇ ਲੱਗਾ। ਇਹ ਨਿਸ਼ਾਨ ਆਪਾਂ ਅੱਠ ਇੰਚ ਤੇ ਲਾਇਆ। ਜਿਨ੍ਹਾਂ ਦੀਆਂ ਪਲੇਟਾਂ ਬਾਰਾਂ ਇੰਚ ਤੇ ਨੇ, ਉਹਨਾਂ ਦੇ ਨਿਸ਼ਾਨ ਅੱਠ ਇੰਚ ਤੇ। ਅਗਰ ਇਹ ਪਲੇਟ ਗਿਆਰਾਂ ਇੰਚ ਤੇ ਹੁੰਦੀ ਤਾਂ ਨਿਸ਼ਾਨ ਸੱਤ ਇੰਚ ਤੇ ਲੱਗਣਾ ਸੀਗਾ। ਤੇ ਬਾਕੀ ਤੁਸੀਂ ਜ਼ਿਆਦਾ ਇਹਨੂੰ ਨੋਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਬਸ ਇਹ ਵੇਖਣਾ ਕਿ ਇਹ ਵਾਲਾ ਪਲੇਟ ਸਿੱਧਾ ਨਹੀਂ ਹੋਣਾ ਚਾਹੀਦਾ, ਸਿੱਧਾ ਏਦਾਂ ਟੇਢਾ ਇੰਚੀ ਟੇਪ ਰੱਖਣਾ, ਥੋੜਾ ਜਿਹਾ ਟੇਢ ਹੋਣੀ, ਟੇਢਾ ਹੋਣਾ ਚਾਹੀਦਾ। ਇਹ ਆਪਣੇ ਤਿੰਨੋਂ ਨਿਸ਼ਾਨ ਨੇ। ਮੈਂ ਨੇੜੇ ਤੋਂ ਕਰਕੇ ਵਿਖਾਉਣੀ ਆ। ਬਸ ਇਹਦੇ ਵਿੱਚ ਕੁਛ ਨਹੀਂ, ਸਿਰਫ ਇਹ ਵਾਲਾ ਜਿਹੜਾ ਪਲੇਟ ਹੈ, ਇਹ ਇਹ ਵਾਲੇ ਪਲੇਟ ਤੋਂ ਅੱਧਾ ਇੰਚ ਨੀਵਾਂ ਪਾਉਣਾ ਹੈ। ਤੇ ਫਿਰ ਇਹ ਵਾਲਾ ਪਲੇਟ ਜਿਹੜਾ ਹੈ, ਪੌਣੇ ਦੋ ਇੰਚ ਦੇ ਗੈਪ ਤੇ ਨਿਸ਼ਾਨ ਲਾਇਆ। ਨਿਸ਼ਾਨ ਇਹ ਬਰੋਬਰ ਲਾਉਣੇ ਨੇ, ਇਹ ਤੇ ਇਹ ਨਿਸ਼ਾਨ ਬਰਾਬਰ ਹੋਣੇ ਚਾਹੀਦੇ ਨੇ। ਇੱਥੇ ਇਹ ਵਾਲੇ ਇਦਾਂ ਇਹ ਨਿਸ਼ਾਨ ਬਿਲਕੁਲ ਬਰਾਬਰ, ਇਹ ਦੋਨੇ ਪਲੇਟ ਜਿਹੜੇ ਨੇ ਬਿਲਕੁਲ ਬਰਾਬਰ ਪੈਣਗੇ। ਬਸ ਇਹਦੇ 'ਚ ਹੋਰ ਕੁਝ ਨਹੀਂ। ਇਸ ਤੋਂ ਬਾਅਦ ਇਹ ਪਲੇਟ ਪਾਉਣਾ, ਇਸ ਤੋਂ ਬਾਅਦ ਇਹ ਪਲੇਟ ਪਾਉਣਾ। ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਊਗੀ ਹੁਣ। ਚਲੋ ਜੀ, ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਕਿਤੋਂ ਨਹੀਂ ਸਮਝ ਆਈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਥੋਂ ਤੁਹਾਨੂੰ ਨਹੀਂ ਸਮਝ ਆਈ, ਤੇ ਅਗਰ ਤੁਹਾਨੂੰ ਸਮਝ ਆ ਗਈ ਤੇ ਤਾਂ ਵੀ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਮਝ ਆ ਗਈ।